ਗੱਲ ਕਰੀਏ ਆਪਾਂ ਗਿਲਕੋ ਵਾਲੇ ਗਿੱਲ ਦੀ, Ranjit Gill ਦੀ, ਪਾਰਟੀ ਤੋਂ ਥੋੜ੍ਹਾ ਜਿਹਾ ਹਟ ਕੇ ਤੇ ਦੂਜੀ ਪਾਰਟੀ ਭਾਜਪਾ ਵਾਲੇ ਪਾਸੇ ਗਏ ਹੀ ਸੀਗੇ ਤੇ ਕਹਿੰਦੇ ਵਿਜੀਲੈਂਸ ਵੀ ਮਗਰੀ ਚਲੀ ਗਈ। ਦਸ ਬਾਰਾਂ ਦਿਨ ਹੀ ਲੰਘੇ, ਰੇਡ ਪੈ ਗਈ। ਤੇ ਇਹ ਇੱਕ ਦਿਨ ਆਪਾਂ ਮੈਨੂੰ ਤਾਂ ਸ਼ਾਇਦ ਸ਼ੁੱਕਰਵਾਰ ਵੀ ਗੱਲ ਕੀਤੀ ਸੀ ਵੀ ਬੰਦਾ ਕੀ ਕਰੇ, ਇੱਕ ਛੱਡ ਕੇ ਜਾਂਦਾ, ਇੱਧਰ ਕੋਈ ਹੋਰ ਰੇਡ ਪਈ ਹੁੰਦੀ ਹੈ ਤੇ ਉਹ ਦੂਸਰੇ ਪਾਸੇ ਜਾਂਦਾ, ਉਹ ਫਿਰ ਇੱਧਰ ਵਾਲੀ ਪਾਰਟੀ ਵਾਲੇ ਰੇਡ ਪਵਾ ਦਿੰਦੇ ਆ। ਇੱਧਰ ਵੀ ਮਸਲਾ ਉਵੇਂ ਜਿਹਾ ਹੀ ਹੋਇਆ। ਤੇ ਕੀ ਰੇਡ 'ਚੋਂ ਕੀ ਨਿਕਲਿਆ ਤੇ ਹੁਣ ਭਾਜਪਾ ਵਾਲੇ ਕੀ ਕਹਿੰਦੇ ਨੇ ਰੇਡ ਬਾਰੇ?
ਰੇਡ ਇਹਨਾਂ ਤੇ ਪਈ ਸੀ ਬਾਈ ਦੇ ਵਿੱਚ ਵੀ, ਜਦੋਂ ਇਹ ਅਕਾਲੀ ਸੀਗੇ। ਬਾਪੂ ਤੇਰਾ ਕੱਟੜ ਅਕਾਲੀ, ਤੂੰ ਆਮ ਆਦਮੀ ਬਣਿਆ ਫਿਰਦਾ ਵੇ। ਅੱਛਾ, ਉਦੋਂ ਰੇਡ ਪਈ ਸੀ ਇਨਕਮ ਟੈਕਸ ਦੀ।
ਜੀ।
ਇਨਕਮ ਟੈਕਸ ਵਾਲੀ ਰੇਡ ਪਈ ਤੇ ਸ਼ਾਇਦ ਇਹਨਾਂ ਨੇ ਚਲੋ ਵਿੱਚ ਜੇ ਤੁਹਾਨੂੰ ਪਤਾ ਜਦੋਂ ਅਸਤੀਫਾ ਦਿੱਤਾ ਤੇ ਉਧਰੋਂ ਬੀਬੀ ਦਾ ਅਸਤੀਫਾ ਆ ਗਿਆ, ਬੜੀਆਂ ਚਰਚਾਵਾਂ ਚੱਲੀਆਂ ਕਿ ਗਿਲਕੋ ਵਾਲੇ ਗਿਲਕੋ ਵਾਲੇ ਬਈ ਆਮ ਆਦਮੀ ਪਾਰਟੀ ਨੂੰ ਮਿਲਕੋ ਹੋ ਸਕਦੇ ਆ, ਵੀ ਮਿਲ ਕੇ ਚੱਲਣ ਵਾਲੇ ਹੋ ਸਕਦੇ ਆ।
ਹੂੰ ਹੂੰ
ਬਾਅਦ ਦੇ ਵਿੱਚ ਉਧਰੋਂ ਅਸਤੀਫਾ ਜਿਹੜਾ ਆ ਉਹ ਮਤਲਬ ਬੈਕ ਹੋ ਗਿਆ ਤੇ ਇਧਰੋਂ ਫਿਰ ਕਹਿ ਲਓ ਕਿ ਹੁਣ ਘਰੋਂ ਤੇ ਤੁਰੇ ਹੀ ਸਨ, ਕਿਸੇ ਨਾ ਕਿਸੇ ਪਾਸੇ ਲੱਗਣਾ ਹੀ ਸੀਗਾ।
ਜੀ। ਹੂੰ ਹੂੰ
ਉਹ ਕਹਿੰਦੇ ਨਾ ਕਿ ਇੱਕ ਉਹ ਬਜ਼ੁਰਗ ਸੀਗਾ, ਬੜਾ ਲੜਾਕਾ ਸੀਗਾ ਤੇ ਮਤਲਬ ਰੁੱਸ ਕੇ ਗੱਲ ਗੱਲ ਤੇ ਤੁਰ ਜਾਣਾ ਉਹਨੇ, ਤੇ ਫਿਰ ਉਹਨੂੰ ਮਨਾ ਮਨੂ ਕੇ ਲਿਆਉਂਦੇ ਸੀ।
ਜੀ। ਹੂੰ
ਉਹ ਇੱਕ ਦਿਨ ਇਦਾਂ ਹੀ ਲੜ ਕੇ ਗਿਆ ਤੇ ਆਇਆ ਹੀ ਨਾ, ਤੇ ਉਹਦੇ ਮਗਰ ਵੀ ਕੋਈ ਨਾ ਆਇਆ।
ਜੀ।
ਬੱਸ ਅੱਡੇ ਤੇ ਉੱਥੇ ਖਲੋਤਾ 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 ਸੁੱਕ ਗਿਆ ਕਿ ਹੁਣ ਆਵੇ ਕੋਈ ਮਨਾ ਕੇ ਲੈ ਜਾਵੇ, ਹੁਣ ਆਵੇ ਕੋਈ ਮਨਾ ਕੇ ਲੈ ਜਾਵੇ। ਅਖੀਰ ਕੋਈ ਨਾ ਆਇਆ।
ਹੂੰ
ਤੇ ਅਖੀਰ ਹੁੰਦਾ ਕੀ ਆ ਕਿ ਸ਼ਾਮੀ ਉਹਨਾਂ ਦਾ ਕੋਈ ਜੀ ਆਉਂਦਾ ਪਿਆ ਸੀ ਮਾਲ ਚਰਾ ਕੇ, ਤੇ ਜਦੋਂ ਮਾਲ ਚ ਮਾਲ ਮਤਲਬ ਕਿ ਮੱਝਾਂ ਗਾਵਾਂ, ਉਹਨੂੰ ਮਾਲ ਬੋਲ ਦਿੰਦੇ ਹਾਂ ਅਸੀਂ, ਡੰਗਰ ਵੱਛਾ ਵੀ ਕਹਿ ਲਓ।
ਹੂੰ ਜੀ ਜੀ। ਹੂੰ ਹੂੰ ਡੰਗਰ ਬੱਚਾ।
ਤੇ ਉਹਨੇ ਕੱਟੀ ਦੀ ਬਾਂਹ ਫੜ ਲਈ, ਉਧਰੋਂ ਚਰ ਕੇ ਕਿਤੇ ਮਾਲ ਆ ਰਿਹਾ ਹੈ ਨਾ, ਤੇ ਉਹ ਕੱਟੀ ਦੇ ਫੜ ਕੇ ਘਰੇ ਵੜ ਗਿਆ।
ਹੂੰ
ਮੈਂ ਹੁਣ ਵੀ ਆਇਆ ਨਾ, ਨਹੀਂ ਤੁਹਾਡਾ ਨਹੀਂ ਆਇਆ, ਇਸ ਕੱਟੀ ਦਾ ਮੋਹ ਮਾਰ ਗਿਆ ਤੇ ਮੈਂ ਨਹੀਂ ਸੀ ਆਉਣਾ।
ਹੂੰ
ਤੇ ਗੱਲ ਇਹ ਹੈ ਕਿ ਇੱਥੇ ਫਿਰ ਜਦੋਂ ਇਸ ਤਰ੍ਹਾਂ ਦੇ ਫੈਸਲੇ ਲੈ ਲਏ ਜਾਣ, ਉਹ ਫਿਰ ਕੱਟੀ ਦਾ ਮੋਹ ਵੀ ਨਹੀਂ ਆਉਂਦਾ ਜੀ।
ਹੂੰ ਜੀ।
ਤਾਂ ਇਹਨਾਂ ਨੇ ਫਿਰ ਕੱਟੀ ਕਰਤੀ ਬਿਲਕੁਲ ਵੀ ਮੈਂ ਨਹੀਂ ਆਉਣਾ, ਠੀਕ ਹੈ ਜੀ। ਤੋਂ ਮਤਲਬ ਹੁਣ ਗਾਂਹ ਗਾਂਹ ਉਹਨਾਂ ਕੋਲੇ ਬੈਸਟ ਆਪਸ਼ਨ ਫਿਰ ਉਹੀ ਸੀਗਾ ਕਿ ਭਾਜਪਾ ਇੱਕ ਤੇ ਆ ਕਿ ਇਨਕਮ ਟੈਕਸ ਵਾਲੇ ਅੱਗੇ ਆ ਚੁੱਕੇ ਆ, ਵੀ ਉਹ ਯਾਰ ਬਚਾਂਗੇ।
ਹੂੰ ਜੀ।
ਤਾਂ ਇਹਨਾਂ ਨੇ ਭਾਜਪਾ ਜੁਆਇਨ ਕਰ ਲਈ। ਭਾਜਪਾ ਉਹਨਾਂ ਨੇ <laughs> ਜੁਆਇਨ ਕੀਤੀ, ਨਾਲ ਦੀ ਨਾਲ ਇਹਨਾਂ ਨੇ ਵਿਜੀਲੈਂਸ ਪਾ ਦਿੱਤੀ।
ਹੂੰ
ਅੱਛਾ, ਮੈਂ ਇਸ ਗੱਲੋਂ ਬੜਾ ਸੁਖਮ ਸਾਹਿਬ ਹੈਰਾਨ ਆ, ਬੜਾ ਹੀ ਹੈਰਾਨ ਆ ਇਸ ਗੱਲੋਂ ਕਿ ਮੇਰੀ ਜਾਣਕਾਰੀ ਦੇ ਮੁਤਾਬਕ ਇਹ ਕਿਸੇ ਵੀ ਸਰਕਾਰੀ ਅਹੁਦੇ ਤੇ ਨਹੀਂ ਰਹੇ, ਕੋਈ ਇਹਨਾਂ ਨੇ ਮਤਲਬ ਕਿ ਮੰਤਰਾਲਾ ਨਹੀਂ ਸਾਂਭਿਆ ਕਦੇ, ਠੀਕ ਹੈ ਜੀ, ਕੋਈ ਐਮ ਐਲ ਏ ਨਹੀਂ ਬਣੇ, ਐਮ ਐਲ ਏ ਤੇ ਇਲੈਕਸ਼ਨ ਹਾਰਦੇ ਰਹੇ ਆ, ਕੋਈ ਐਮ ਪੀ ਨਹੀਂ ਬਣੇ।
ਜੀ। ਹੂੰ
ਵਿਜੀਲੈਂਸ ਦੀ ਰੇਡ ਸਮਝ ਤੋਂ ਬਾਹਰ ਹੈ ਜੀ। ਆਮ ਤੌਰ ਤੇ ਵਿਜੀਲੈਂਸ ਦੀ ਰੇਡ ਜਿਵੇਂ ਮਜੀਠੀਆ ਸੀ, ਮਜੀਠੀਆ ਤੇ ਹੁਣ ਤੁਹਾਨੂੰ ਪਤਾ ਹੀ ਆ ਮਿਨਿਸਟਰ ਰਿਹਾ, ਛੱਤੀ ਪੰਗੇ
ਹੂੰ ਇੱਥੇ ਵੀ ਇਹੋ ਕਹਿ ਰਹੇ ਕਿ ਮਜੀਠੀਆ ਸਾਹਿਬ ਦੇ ਨਾਲ ਹੀ ਕੋਈ ਗਿਲਕੋ ਕੰਪਨੀ ਦਾ ਹੀ ਕੋਈ ਲੈਣ ਦੇਣ ਦੀ ਗੱਲ ਕਰ ਰਹੇ ਨੇ।
ਉਹਨੂੰ ਆਧਾਰ ਬਣਾ ਲਿਆ ਨਾ, ਆਧਾਰ ਬਣਾ ਲਿਆ।
ਹੂੰ।
ਬਿਲਕੁਲ ਦਰੁਸਤ ਪੁਆਇੰਟ ਤੋਂ ਤੁਸੀਂ ਮੈਨੂੰ ਦਿੱਤਾ ਹੈ ਕਿ ਇੱਕ ਵਾਜਬ ਕਾਰਨ ਹੈ ਨਾ ਕਿ ਬਈ ਮਜੀਠੀਆ, ਤੇ ਉਹ ਕਹਿੰਦੇ ਵੀ ਮੈਂ ਇਹ ਗੱਲ ਤੇ ਆਪਦੀ I T R ਚ ਬਹੁਤ ਪਹਿਲਾਂ ਲਿਖ ਚੁੱਕਾ ਵਾਂ, ਕਿਉਂਕਿ ਗੱਲ ਹੀ ਕਈ ਸਾਲ ਪਹਿਲਾਂ ਦੀ, ਸ਼ਾਇਦ ਦੋ ਹਜ਼ਾਰ ਬਾਰਾਂ ਦੀ, ਮਤਲਬ ਕਿ ਤੇਰਾਂ ਸਾਲ ਪਹਿਲਾਂ ਕਿ ਮਜੀਠੀਏ ਦੇ ਕੰਪਨੀ ਦੇ ਵਿੱਚ ਟ੍ਰਾਂਜੈਕਸ਼ਨ ਹੈ।
ਜੀ ਉਹ ਜੀ। ਹੂੰ। ਜੀ।
ਟ੍ਰਾਂਜੈਕਸ਼ਨਾਂ ਤੇ ਹੁਣ ਤੁਸੀਂ ਦੇਖੋ, ਮੰਨ ਲਓ ਤੁਹਾਡਾ ਅਕਾਊਂਟ ਹੈ, ਤੁਹਾਡਾ ਅਕਾਊਂਟ ਹੈ, ਟ੍ਰਾਂਜੈਕਸ਼ਨ ਉਹ ਤੇ ਪਤਾ ਨਹੀਂ ਕਿੰਨੇ ਬੰਦਿਆਂ ਦੀਆਂ ਆਉਣਗੀਆਂ ਜੀ, ਫਿਰ ਸਾਰਿਆਂ ਨੂੰ ਚੱਕ ਲਓਗੇ ਤੁਸੀਂ, ਮਜੀਠੀਏ ਨੂੰ ਪੈਸੇ ਕਿਵੇਂ ਪਾਏ ਆ ਤੁਸੀਂ ਜਾਂ ਉਹਨਾਂ ਦੀਆਂ ਕੰਪਨੀਆਂ 'ਚ ਕਿਸ ਤਰ੍ਹਾਂ ਗਏ ਜੀ।
ਹੂੰ। ਬਿਲਕੁਲ ਜੀ।
ਤਾਂ ਕਹਿਣ ਦਾ ਮਤਲਬ ਇਹ ਆ ਕਿ ਇਹਨਾਂ ਨੇ ਉਹ ਤੰਗ ਪਰੇਸ਼ਾਨੀ ਕਰਨਾ ਸੀ, ਤੇ ਆਪਾਂ ਨੂੰ ਵੀ ਪਤਾ ਕਿ ਬਾਈ ਜਾਤਾ ਕਹਾਂ ਹੈ ਸੋਨਿਆ।
ਹੂੰ, ਬਿਲਕੁਲ।
ਹੁਣ ਪਰ ਭਾਜਪਾ ਬੜਾ ਡਟ ਕੇ ਖੜੀ ਆ।
ਜੀ।
ਇਹ ਮੈਂ ਗੱਲ ਵੇਖੀ ਵੀ ਬੰਦਾ ਕੁਝ ਘੰਟੇ ਪਹਿਲਾਂ ਇਹਨਾਂ ਚ ਆਇਆ, ਨਾਇਬ ਸੈਣੀ ਨੇ ਜੁਆਇਨ ਕਰਵਾਇਆ।
ਹੂੰ।
ਤੁਸੀਂ ਵੇਖੋ ਕਿ ਨਾਲ ਦੀ ਨਾਲ, ਸ਼ਾਇਦ ਮੇਰਾ ਮੰਨਣਾ ਇਹ ਆ ਕਿ ਆਮ ਆਦਮੀ ਪਾਰਟੀ ਦੀ ਸਰਕਾਰ 'ਚ ਭਾਜਪਾ ਨੇ ਵੀ ਆਪਣਾ ਨੈਟਵਰਕ ਬਣਾ ਲਿਆ।
ਜੀ।
ਕਿਉਂ? ਕਿਉਂਕਿ ਭਾਜਪਾ ਵਾਲਿਆਂ ਨੂੰ ਅਗਾਊ ਹੀ ਅੰਦਾਜ਼ਾ ਹੋ ਗਿਆ ਸੀਗਾ ਕਿ ਗਿਲਕੋ ਵਾਲੇ ਤੇ ਰੇਡ ਪੈ ਸਕਦੀ ਹੈ, ਉਹ ਨਾਲ ਦੀ ਨਾਲ ਇਕੱਠੇ ਹੋ ਗਏ ਸਨ।
ਹੂੰ।
ਇਨਫੈਕਟ ਕਿ ਪਹਿਲਾਂ ਹੀ ਉਹਨਾਂ ਨੇ ਕਿਤੇ ਨਾ ਕਿਤੇ ਸੁਨੇਹੇ ਲਾਤੇ ਸਨ।
ਜੀ ਜੀ।
ਤੇ ਨਵੇਂ ਬੰਦੇ ਵਾਸਤੇ ਜਿਸ ਤਰ੍ਹਾਂ ਜਾਖੜ ਸਾਹਿਬ, ਜੋਸ਼ੀ, ਮਤਲਬ ਕਿ ਇਹ ਬੰਦੇ ਖੜ ਗਏ, ਅੜ ਗਏ, ਤੇ ਨਾਲ ਇੱਥੋਂ ਤੱਕ ਕਹਿ ਰਹੇ ਆ ਕਿ ਬਈ ਤੁਹਾਡਾ ਜਿਹੜਾ ਕਾਰੋਬਾਰੀ ਸੀ ਅਰੋੜਾ, ਠੀਕ ਹੈ ਨਾ ਜੀ, ਉਹਨੂੰ ਤੇ ਸੇਬੀ ਨੇ ਵੀ ਮਤਲਬ ਕਿ ਸੇਕ ਦਿੱਤਾ ਹੋਇਆ, ਉਧਰ ਤੇ ਤੁਸੀਂ ਕੁਝ ਨਹੀਂ ਕਰਦੇ, ਤੇ ਗਿਲਕੋ ਸਾਹਿਬ ਆਏ ਜਿਨ੍ਹਾਂ ਨੇ ਸਾਰਾ ਕੁਝ ਬਿਊਰਾ ਦਿੱਤਾ।
ਹੂੰ। ਹੂੰ। ਜੀ। ਹੂੰ।
ਮਤਲਬ ਕਿ ਭਾਜਪਾ ਇੱਕ ਕਾਰੋਬਾਰੀ ਦੇ ਨਾਲ ਜੇ ਡਟ ਕੇ ਖੜੀ ਆ, ਮੇਰੇ ਖਿਆਲ ਦੇ ਨਾਲ ਇਹ ਗੱਲ ਥੋੜੀ ਸਧਾਰਨ ਨਹੀਂ ਲੱਗਦੀ।
ਜੀ।
ਕਿਉਂ? ਕਿਉਂਕਿ ਸੂਖਮ ਸਾਹਿਬ ਇਹਦੇ ਨਾਲ ਮੈਸੇਜ ਇਹ ਵੀ ਜਾਂਦਾ ਨਾ ਦੂਜੇ ਕਾਰੋਬਾਰੀਆਂ ਨਾਲ ਕਿ ਕੱਲ ਨੂੰ ਕੋਈ ਪਾਰਟੀ ਜੁਆਇਨ ਕਰਦਾ ਜਾਂ ਸਪੋਰਟ ਕਰਦਾ, ਅਸੀਂ ਤੁਹਾਡੇ ਨਾਲ ਖਲੋਤੇ ਰਹਾਂਗੇ।
ਹੂੰ। ਨਾਲ ਖੜੇ ਆ, ਬਿਲਕੁਲ। ਅਗਲੇ ਦਾ ਸੇਫਟੀ ਪੁਆਇੰਟ ਪਹਿਲਾਂ ਹੀ ਬਣ ਜਾਂਦਾ ਹੈ ਵੀ ਇੱਧਰੋਂ ਭੱਜੋ ਉੱਧਰ ਹੈਗੀ ਹੈ।
ਬਿਲਕੁਲ ਮੇਰੇ ਖਿਆਲ ਦੇ ਨਾਲ ਮੈਂ ਉਹ ਬੜਾ ਹੈਰਾਨ ਹੋਇਆ ਨਾ ਕਿ ਯਾਰ ਜਿਹੜਾ ਬੰਦਾ ਚੰਦ ਘੰਟੇ ਪਹਿਲਾਂ ਤੁਹਾਡੀ ਪਾਰਟੀ ਜੁਆਇਨ ਕਰਦਾ ਹੈ ਤੇ ਉਹਦੇ ਵਾਸਤੇ ਲੀਡਰਸ਼ਿਪ ਦਾ ਇਸ ਤਰ੍ਹਾਂ ਡਟ ਜਾਣਾ ਕਿਤੇ ਨਾ ਕਿਤੇ ਇੱਕ ਮੈਸੇਜ ਕਨਵੇ ਕਰਦਾ ਹੈ ਕਿ ਬਈ ਅਸੀਂ ਤੁਹਾਡੇ ਨਾਲ ਖਲੋਤੇ ਹਾਂ।
ਹੂੰ। ਜੀ।
ਤਾਂ ਇਹੀ ਮੰਤਵ ਲੱਗਦਾ। ਬਾਕੀ ਹੁਣ ਦੇਖੋ ਕਿੰਨੇ ਕੀ ਕੀਤਾ, ਕਿੰਨੇ ਕੀ ਨਹੀਂ ਕੀਤਾ, ਮੈਂ ਕੁਝ ਨਹੀਂ ਕਹਿ ਸਕਦਾ।
ਹੂੰ।
ਕਾਰੋਬਾਰੀ ਬੰਦਿਆਂ ਦੇ ਤੇ ਜਿਵੇਂ ਆਪਾਂ ਕਹਿੰਦੇ ਹੁੰਦੇ ਨਾ ਕਿ ਜਿਹੜਾ ਮੁਲਾਜ਼ਮ ਬੰਦਾ ਉਹਦੀ ਜੜ ਤੇ ਧਰਤੀ ਤੋਂ ਢਾਈ ਫੁੱਟ ਤਾਂ ਹੁੰਦੀ ਆ, ਇਹ ਜਿਹੜੇ ਕਾਰੋਬਾਰੀ ਹੁੰਦੇ ਆ ਤਾਂ ਬਾਈ ਉਹ ਢਾਈ ਫੁੱਟ ਨਹੀਂ, ਮੇਰੇ ਖਿਆਲ ਦੇ ਨਾਲ ਤਿੰਨ ਚਾਰ ਫੁੱਟ ਹੀ ਉੱਤੇ ਜੜ ਰੱਖਦੇ ਆ ਆਪਦੀ।
ਹੂੰ। ਜੀ ਜੀ ਜੀ, ਬਿਲਕੁਲ। ਖੈਰ ਚਲੋ ਜੀ, ਆਪਾਂ ਦੇਖਦੇ ਹਾਂ ਬਈ ਚੋਣਾਂ ਵੇਲੇ ਨੂੰ ਕੀ ਹੁੰਦਾ, ਬਹੁਤੇ ਇੱਧਰ ਜਾਣਗੇ, ਬਹੁਤੇ ਉੱਧਰ ਜਾਣਗੇ ਤੇ ਕੌਣ ਕਿਹਨੂੰ ਸਾਂਭਦਾ, ਬੜਾ ਕੁਝ ਸਾਹਮਣੇ ਆਏਗਾ ਅਜੇ ਤੇ। ਤੇ ਖੈਰ ਮੈਚ ਦੀ ਅਪਡੇਟ ਦਿੰਦੇ ਰਹੋ, ਅਸੀਂ ਇੰਤਜ਼ਾਰ ਕਰ ਰਹੇ ਹਾਂ ਬਈ ਤੁਹਾਡੇ ਮੈਚ ਦੇ ਅਪਡੇਸ਼ਨ ਦਾ। ਪਰ ਅਸੀਂ ਤੁਹਾਨੂੰ ਇੱਕ ਅਪਡੇਸ਼ਨ ਦੇ ਰਹੇ ਹਾਂ ਮਿੰਟੂ ਜੀ, ਕਰਨਲ ਬਾਠ ਮਾਮਲੇ ਦੇ ਵਿੱਚ ਕਹਿੰਦੇ ਵੀ ਇੱਕ ਇੰਸਪੈਕਟਰ ਸਾਹਿਬ ਪਹੁੰਚ ਗਏ ਸੁਪਰੀਮ ਕੋਰਟ, ਕਹਿੰਦੇ ਵੀ ਮਾਮਲਾ ਸੀ ਬੀ ਆਈ ਨੂੰ ਨਾ ਦਿਓ, ਉਹਨਾਂ ਤੋਂ ਵਾਪਸ ਲੈ ਲਓ।
ਪਰ ਅੱਗੋਂ ਸੁਪਰੀਮ ਕੋਰਟ ਨੇ ਵੀ ਕਾਫੀ ਝਾੜ ਪਾਈ ਤੇ ਇੰਸਪੈਕਟਰਾਂ ਨੂੰ ਵੱਡਾ ਹੀ ਝਟਕਾ ਲੱਗ ਗਿਆ। ਉਹਦੀ ਥੋੜ੍ਹੀ ਜਾਣਕਾਰੀ ਦਿਓ, ਕਿਉਂਕਿ ਇਹ ਮਸਲਾ ਵੀ ਨਾ ਲਗਾਤਾਰ ਹੀ ਤੁਰਿਆ ਆ ਰਿਹਾ ਬਹੁਤ ਲੰਬੇ ਸਮੇਂ ਤੋਂ।
ਦੇਖੋ, ਇਹ ਗੱਲ ਹੁਣ ਮੇਰੇ ਖਿਆਲ ਦੇ ਨਾਲ ਆਪਣੇ ਜਿਹੜੇ ਆਡੀਅੰਸ ਵਾਲੇ ਆ ਉਹਨਾਂ ਨੂੰ ਤਾਂ ਬਿਲਕੁਲ ਰਟੀ ਹੋਣੀ ਆ ਕਿ ਮੈਂ ਵਾਰ-ਵਾਰ ਇੱਕੋ ਗੱਲ ਕਹਿ ਰਿਹਾ ਸੀਗਾ ਕਿ ਇਹ ਸੀਬੀਆਈ ਤੋਂ ਬਚਣਗੇ, ਕਿਉਂਕਿ ਜੋ ਸੋਚ ਰਹੇ ਸੀਗੇ, ਚਾਹੇ ਉਹ ਉਹਦੇ ਵਿੱਚ ਪੁਲਿਸ ਕਹਿ ਲਓ ਜਾਂ ਪੰਜਾਬ ਪ੍ਰਸ਼ਾਸਨ ਕਹਿ ਲਓ, ਕਿ ਇਹਨਾਂ ਦੀ ਸੋਚ ਦੇ ਵਿੱਚ ਸੀਬੀਆਈ ਨੂੰ ਜਾਂਚ ਚਲੇ ਜਾਏਗੀ, ਉਹ ਸਕੀਮ ਨਹੀਂ ਸੀ ਚੱਲ ਰਹੀ।
ਹੂੰ। ਜੀ। ਹੂੰ।
ਹਾਈ ਕੋਰਟ ਜਾਂ ਚੰਡੀਗੜ੍ਹ ਪੁਲਿਸ ਦੀ ਜਾਂਚ ਪੜਤਾਲ, ਉਹ ਤੇ ਸਾਰੀਆਂ ਚੀਜ਼ਾਂ ਕਿਤੇ ਨਾ ਕਿਤੇ ਇਹਨਾਂ ਦੀ ਸਕੀਮ ਦੇ ਵਿੱਚ ਫਿੱਟ ਸਨ ਤੇ ਉਹਨਾਂ ਤੇ ਵਿਚਾਰ ਚਰਚਾ ਇਹਨਾਂ ਦਾ ਚੱਲਦਾ ਹੋਏਗਾ। ਪਰ ਗੱਲ ਸਭ ਇਹ ਸੀਗੀ ਕਿ ਸੀਬੀਆਈ ਨੂੰ ਜਿਹੜੀ ਜਾਂਚ ਚਲੀ ਗਈ, ਇਹ ਬਹੁਤ ਵੱਡਾ ਝਟਕਾ ਸੀ।
ਜੀ ਜੀ। ਹੂੰ ਹੂੰ।
ਉਹਦੇ ਵਿੱਚ ਮੈਂ ਅੱਗੇ ਤੁਹਾਨੂੰ ਕਿਹਾ ਕਿ ਕਰਨਲ ਮਾਮਲੇ 'ਚ ਕੋਈ ਬਹੁਤਾ ਕੁਝ ਹੋ ਨਹੀਂ ਸਕਦਾ, ਵੱਧ ਤੋਂ ਵੱਧ ਤਿੰਨ ਸੌ ਸੱਤ ਲੱਗ ਜੂ।
ਜੀ।
ਤਿੰਨ ਸੌ ਸੱਤ ਦਾ ਕੇਸ ਬਥੇਰਾ ਖਿੱਚਿਆ ਜਾਂਦਾ ਹੁੰਦਾ। ਹਾਂ, ਸਜ਼ਾ ਹੋਣ ਤੋਂ ਬਾਅਦ ਵੀ ਖਿੱਚਿਆ ਜਾਂਦਾ ਹੁੰਦਾ, ਉਹਦੇ ਕਈ ਪੜਾਅ ਹੁੰਦੇ ਆ, ਇੱਥੋਂ ਸਜ਼ਾ ਸਟੇ ਹੋ ਗਈ, ਉੱਥੋਂ ਜ਼ਮਾਨਤ ਮਿਲ ਗਈ, ਤੇ ਜਿਨ੍ਹਾਂ ਦੇ ਨਾਲ ਸਟੇਟ ਖਲੋਤੀ ਹੋਵੇ, ਸਰਕਾਰ ਖਲੋਤੀ ਹੋਵੇ, ਕਿਉਂਕਿ ਦੇਖੋ ਸਰਕਾਰ ਉਧਰ ਵੀ ਤਾਂ ਖਲੋਤੀ ਹੈ ਤੇ ਇੱਧਰ ਵੀ ਖਲੋਤੀ ਹੈ।
ਹੂੰ। ਜੀ। ਹੂੰ।
ਠੀਕ ਹੈ ਜੀ। ਤਾਂ ਮਤਲਬ ਇਹ ਸੀ ਕਿ ਅਸਲ ਕਹਾਣੀ ਜਿਹੜੀ ਆ ਉਹ ਜਾ ਕੇ ਅੜਦੀ ਆ ਮੰਡੋਰ ਵਾਲੇ ਫਰ ਹਾਂਜੀ ਜਿਹੜਾ ਹਾਂਜੀ ਮੁਕਾਬਲਾ ਜਿਹੜਾ ਕਿ ਜਿਸ ਨੂੰ ਕਥਿਤ ਤੌਰ ਤੇ ਫਰਜ਼ੀ ਮੁਕਾਬਲਾ ਕਰਾਰ ਦਿੱਤਾ ਗਿਆ ਸੀ ਕੁਝ ਦਿਨ ਪਹਿਲਾਂ ਤੱਕ, ਬੜੇ ਚਰਚੇ ਨੇ।
ਐਨਕਾਊਂਟਰ ਕੇਸ ਤੇ। ਹਾਂਜੀ। ਹੂੰ।
ਤਾਂ ਮਤਲਬ ਕਿ ਜਦੋਂ ਹੁਣ ਇਹਨਾਂ ਨੇ ਦੇਖਿਆ ਕਿ